organza ਦਾ ਸੂਟ ਹੈ।
ਠੀਕ ਹੈ ਭਾਜੀ।
ਮਸ਼ਲੀਨ ਦੀ ਸਲਵਾਰ ਹੈ।
ਠੀਕ ਹੈ ਭਾਜੀ।
organza ਦੁਪੱਟਾ ਹੈ।
ਉਹ ਭਾਜੀ, ਰੇਟ ਕੀ ਹੈ, ਰੇਟ?
ਰੇਟ ਤਾਂ ਵੀਰੇ ਬਾਈ ਸੌ ਤੇਈ ਸੌ ਵੇਚੀ ਜਾਂਦੇ ਲੋਕੀ ਬਾਜ਼ਾਰ 'ਚ।
ਬਾਜ਼ਾਰ 'ਚ।
ਆਪਾਂ ਅੱਧੇ ਅੱਧੇ, ਉਹ ਅੱਧੇ ਸੱਤ ਸੌ ਅੱਸੀ ਰੁਪਏ ਦਾ।
ਆਪਣਾ ਅੱਧੇ, ਮਤਲਬ ਕਿ ਸਾਢੇ ਗਿਆਰਾਂ ਸੌ ਦਾ। ਲਓ ਜੀ, ਅੱਧਿਆਂ ਨਾਲੋਂ ਵੀ ਅੱਧੇ ਰੇਟ ਹੋ ਗਏ।
ਸੱਤ ਸੌ ਅੱਸੀ ਰੁਪਏ ਦਾ ਡੇਢ। ਹਾਂ, ਆਹ ਦੇਖੋ ਡੇਢ ਤੱਕ ਕਰੇ।
ਆ ਲਓ ਜੀ, ਡਿਜ਼ਾਈਨ ਚੈੱਕ ਕਰੀ ਚਲੋ ਵੀਰੇ।
ਆਹ ਕਮੀਜ਼ ਹੈ ਇਹ
ਆ ਸਾਰੇ ਡਿਜ਼ਾਈਨ ਟਾਈ ਐਂਡ ਡਾਈ ਦੇ ਤੁਹਾਨੂੰ ਮਿਲਣ ਜਾ ਰਹੇ ਸੱਤ ਸੌ ਅੱਸੀ ਰੁਪਏ ਦੀ ਰੇਂਜ 'ਚ। ਗੋਠੀ ਵਰਲਡ ਵਾਈਡ ਤੇ ਦੁਸਹਿਰਾ ਧਮਾਕਾ ਹੋ ਚੁੱਕਿਆ ਹੈ। ਦੁਸਹਿਰੇ ਦੀ ਜਿਹੜੀ ਸੁਪਰ ਧਮਾਕਾ ਸੇਲ ਹੈ, ਸ਼ੁਰੂ ਹੋ ਚੁੱਕੀ ਹੈ। ਰੇਟ ਰਹਿਣ ਵਾਲਾ ਸੱਤ ਸੌ ਅੱਸੀ।
ਸੱਤ ਸੌ ਅੱਸੀ ਰੁਪਏ ਚ। ਜਿਹੜਾ ਘੁੰਮ ਕੇ ਦੇਖ, ਡਿਜ਼ਾਈਨ ਕਿੰਨੇ ਦੇ ਦਾਂਗੇ ਭਾਜੀ।
ਮਾਰੋ ਨਜ਼ਰ, ਮਾਰੋ ਜੀ ਨਜ਼ਰ ਮਾਰੋ।
ਭਾਜੀ ਡਿਜ਼ਾਈਨ ਦੇਖੋ, ਡਿਜ਼ਾਈਨ ਦੇਖੋ ਭਾਜੀ, ਘੁੰਮ ਜਾਓ, ਘੁੰਮ ਜਾਓ।
ਆ ਲੋ, ਆ ਲੋ, ਆ ਲੋ ਭਾਜੀ, ਡਿਜ਼ਾਈਨ ਦੇਖੋ, ਡਿਜ਼ਾਈਨ ਦੇਖੋ ਭਾਜੀ, ਡਿਜ਼ਾਈਨ ਦੇਖੋ।
ਡਿਜ਼ਾਈਨ ਦੇਖੋ ਵੀਰੇ, ਡਿਜ਼ਾਈਨ ਦੇਖੋ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਆਪਣੇ ਕੋਲੋਂ।
ਆਹ ਡਿਜ਼ਾਈਨ ਦੇਖੋ।
ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇੱਧਰ ਦੇਖੋ ਭਾਈ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਢੇਰ ਹੈ ਢੇਰ।
ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤੇ ਇੱਥੇ ਆ ਦੇਖੋ ਜੀ, ਆ ਲੋ, ਆ ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ ਵੀਰੇ।
ਵੈਰਾਈਟੀ ਸੋਹਣੀ ਲੈਣੀ ਹੈ। ਆ ਲਓ ਚੱਕ ਕੇ ਕੋਈ
ਸੱਤ ਸੌ ਅੱਸੀ ਦੁਸਹਿਰਾ ਧਮਾਕਾ ਸੇਲ ਸ਼ੁਰੂ ਹੋ ਚੁੱਕੀ ਹੈ ਗੋਠੀ ਵਰਲਡ ਵਾਈਡ ਤੇ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਅੱਧੀ ਰਹਿ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। organza ਦੇ ਸੂਟ, organza ਦੁਪੱਟਾ ਸੱਤ ਸੌ ਅੱਸੀ ਰੁਪਏ ਦਾ, ਸੱਤ ਸੌ ਅੱਸੀ ਦਾ ਭਾਜੀ।
ਸੱਤ ਸੌ ਅੱਸੀ ਦਾ, ਕੋਈ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਵਾਲਾ ਕੰਮ ਨਹੀਂ ਵੀਰੇ, ਸਿਰਫ ਸੱਤ ਸੌ ਅੱਸੀ ਦਾ ਸੂਟ ਹੈ। ਜਿਹੜੀ ਮੇਰੀ ਭੈਣ ਬੁਟੀਕ ਦਾ ਕੰਮ ਕਰਦੀ ਹੈ ਜਾਂ ਜਿਹਨੇ ਆਪਦੇ ਲਈ ਲੈਣਾ, ਤਾਂ ਬਹੁਤ ਜਾਇਜ਼ ਰੇਟ ਆਇਆ ਹੈ।
ਕੋਈ ਵੈਰਾਈਟੀ ਦੀ ਕਮੀ ਨਹੀਂ, ਕੋਈ ਮਾਲ ਦੀ ਕਮੀ ਨਹੀਂ। ਇੰਨੇ ਸੋਹਣੇ ਡਿਜ਼ਾਈਨ ਲੈ ਕੇ ਆਏ। organza ਦਾ ਸੂਟ ਹੈ, ਮਸ਼ਲੀਨ ਦੀ ਸਲਵਾਰ ਹੈ, organza ਦੁਪੱਟਾ ਹੈ, ਪਾਰਟੀ ਵੇਅਰ ਸੂਟ ਹੈ, ਸਿੰਪਲ ਸੂਟ ਹੈ। ਰੇਟ ਅੱਧਾ ਰੇਟ ਭਾਜੀ।
ਰੇਟ ਅੱਧਾ ਵੀਰੇ ਸੱਤ ਸੌ ਅੱਸੀ ਦਾ। ਜਿਵੇਂ ਭਾਜੀ ਕਹਿ ਰਹੇ ਆ, ਬਿਲਕੁਲ ਸਹੀ ਕਹਿ ਰਹੇ ਆ। ਇਹ ਧਮਾਕਾ ਹੈ, ਦੁਸਹਿਰਾ ਧਮਾਕਾ ਸੇਲ, ਜਿਹੜਾ ਲੈ ਗਿਆ ਲੈ ਗਿਆ।
ਦੁਸਹਿਰਾ ਧਮਾਕਾ ਸੇਲ ਹੈ ਵੀਰੇ। ਇਹ ਸਕਰੀਨਸ਼ਾਟ ਲਾਜ਼ਮੀ ਲੈ ਲਿਓ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਨਹੀਂ ਮਿਲਨੇ, ਨਹੀਂ ਮਿਲਨੇ ਵੀਰੇ। ਫੇਰ ਨਾ ਆਖਿਓ ਸਾਨੂੰ ਆਹ ਕਲਰ, ਆਹ ਡਿਜ਼ਾਈਨ ਨਹੀਂ ਮਿਲਿਆ। ਸਿਰਫ ਸੱਤ ਸੌ ਅੱਸੀ ਦਾ ਪਾਰਟੀ ਵੇਅਰ ਸੂਟ, ਦੋ ਹਜ਼ਾਰ ਪੱਚੀ ਸੌ ਵਾਲਾ ਸੂਟ ਸੱਤ ਸੌ ਅੱਸੀ ਦਾ।
ਸੱਤ ਸੌ ਅੱਸੀ ਦਾ।
ਭਾਜੀ ਡਿਜ਼ਾਈਨ ਦਿਖਾਓ, ਡਿਜ਼ਾਈਨ ਦਿਖਾਓ, ਘੁਮਾ ਲਓ ਭਾਜੀ, ਘੁਮਾ ਲਓ ਭਾਜੀ, ਘੁਮਾ ਲਓ ਭਾਜੀ।
ਆ ਮਾਰੋ ਜੀ ਨਜ਼ਰ ਇੱਕ ਵਾਰ ਫੇਰ ਕੈਮਰੇ ਦੀ। ਆ ਦੇਖੋ ਵੀਰੇ, ਆ ਸਾਰੇ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਫੋਨ ਦੇ ਵਿੱਚ, ਇਹ ਬਿਲਕੁਲ ਨਵੇਂ ਅੱਜ ਦੀ ਡੇਟ 'ਚ ਅਪਡੇਟ ਹੋਏ ਐ। ਆ ਮੇਰੇ ਕੋਲੇ ਨੀਚੇ ਢੇਰ ਲੱਗਿਆ ਪਿਆ, ਜਿੰਨੇ ਮਰਜ਼ੀ ਪੀਸ ਲੈ ਜਾਓ, ਠੀਕ ਹੈ, ਕੋਈ ਬਾਉਂਡੇਸ਼ਨ ਨਹੀਂ ਵੀਰੇ। ਸੱਤ ਸੌ ਅੱਸੀ, ਸੱਤ ਸੌ ਅੱਸੀ, ਸੱਤ ਸੌ ਅੱਸੀ।
ਆਹ ਦੇਖੋ ਵੀਰੇ, ਡਿਜ਼ਾਈਨ ਦੇਖੋ। organza ਪਤਾ ਕੀ ਹੈ ਜੀ? ਅੱਜ ਕੱਲ੍ਹ ਟ੍ਰੈਂਡ ਚੱਲ ਨਵਾਂ ਅਲੱਗ ਹੈ ਟਾਈ ਐਂਡ ਡਾਈ ਦੇ। ਟਾਈ ਐਂਡ ਡਾਈ ਦੇ ਅਸੀਂ ਇੰਨੇ ਸੋਹਣੇ ਡਿਜ਼ਾਈਨ ਲੈ ਕੇ ਨਾ ਸੱਤ ਸੌ ਅੱਸੀ ਰੁਪਏ ਚ, ਬਹੁਤ ਹੀ ਘੱਟ ਰੇਟ ਨੇ। organza ਦਾ ਸੂਟ ਗੱਲ ਕਰ ਰਿਹਾ, organza ਸ਼ਰਟ ਹੈ, ਮਸ਼ਲੀਨ ਦੀ ਸਲਵਾਰ ਹੈ, organza ਦੁਪੱਟਾ ਹੈ। ਰੇਟ ਅੱਧੇ ਅੱਧੇ ਰੇਟਾਂ ਦੀ ਗੱਲ ਕਰ ਰਿਹਾ, ਪੱਚੀ ਸੌ ਵਾਲਾ, ਦੋ ਹਜ਼ਾਰ ਵਾਲਾ ਸੱਤ ਸੌ ਅੱਸੀ ਰੁਪਏ। ਭਾਜੀ ਡਿਜ਼ਾਈਨ ਤੇ ਨਿਗਾਹ ਬਣਾ ਦੇ ਪਰੀ।
ਆ ਲੋ ਜੀ, ਆ ਲੋ, ਡਿਜ਼ਾਈਨ ਹੀ ਡਿਜ਼ਾਈਨ ਹੈ ਆਪਣੇ ਕੋਲੇ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨਾਂ ਦੀ ਖਾਨ ਹੈ। ਗੋਠੀ ਵਰਲਡ ਵਾਈਡ ਦੁਕਾਨ ਹੈ ਤੇ ਤੁਸੀਂ ਆਣਾ ਸਿੱਧਾ ਧੋਬੀ ਬਾਜ਼ਾਰ ਬਠਿੰਡਾ ਗੋਠੀ ਵਾਲਿਆਂ ਦੇ। ਜੇ ਰੇਟ ਲੈਣੇ ਵਾਜਬ, ਚੀਜ਼ ਲੈਣੀ ਹੈ ਵਧੀਆ, ਆਈਟਮਾਂ ਲੈਣੀਆਂ ਨਵਾਂ, ਤਾਂ ਦੁਸਹਿਰਾ ਧਮਾਕਾ ਸੇਲ ਤੇ ਮਿਲ ਰਿਹਾ ਤੁਹਾਨੂੰ ਸੱਤ ਸੌ ਅੱਸੀ ਦਾ ਟਾਈ ਐਂਡ ਡਾਈ।